Rabi_gyan ਦੇਖਣ ਵਾਲੇ ਮੇਰੇ ਸਾਰੇ ਵੀਰਾਂ ਭੈਣਾਂ ਨੂੰ ਜੈ ਪੀਰਾਂ ਦੀ। ਦੋਸਤੋ ਦੋਸਤੋ ਸਭ ਨੂੰ ਜੇਠਾ ਵੀਰਵਾਰ ਮੁਬਾਰਕ ਹੋਵੇ ਜੀ। ਜਿਹੜੇ ਲੋਕ ਪੀਰਾਂ ਫਕੀਰਾਂ ਨੂੰ, ਸਾਦਾ ਗੁਰੂਆਂ ਨੂੰ, ਪੀਰਾਂ ਨੂੰ, ਫਕੀਰਾਂ ਨੂੰ ਮੰਨਦੇ ਨੇ, ਉਹਨਾਂ ਸਾਰਿਆਂ ਨੂੰ ਜੇਠਾ ਵੀਰਵਾਰ ਮੁਬਾਰਕ ਹੋਵੇ ਜੀ। ਜਿਹੜੇ ਜਿਹੜੇ ਦਰਬਾਰ ਲੋਕ ਜਾਂਦੇ ਨੇ, ਲੱਖ ਦਾਤਾ ਪੀਰ ਜੀ ਦੇ ਦਰਬਾਰ, ਗੌਂਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਜੀ ਦੇ ਦਰਬਾਰ, ਖਵਾਜਾ ਪੀਰ ਜੀ ਦੇ ਦਰਬਾਰ, ਉਹਨਾਂ ਸਾਰਿਆਂ ਨੂੰ Rabi_gyan ਦੇਖਣ ਵਾਲੇ ਸਾਰੇ ਮੇਰੇ ਵੀਰਾਂ ਭੈਣਾਂ ਨੂੰ ਵੀਰਵਾਰ ਦਾ ਦਿਨ, ਜੇਠੇ ਵੀਰਵਾਰ ਦਾ ਦਿਨ ਮੁਬਾਰਕ ਹੋਵੇ ਜੀ। ਹਮੇਸ਼ਾ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇਹੀ ਗੱਲ ਕੀਤੀ ਜਾਂਦੀ ਹੈ ਕਿ ਕਦੀ ਵੀ ਦਰਬਾਰ ਤੇ ਜਾ ਕੇ ਹਮੇਸ਼ਾ ਦੋ ਗੱਲਾਂ ਹਮੇਸ਼ਾ ਯਾਦ ਰੱਖਣੀਆਂ ਕਿ ਸਾਡੀ ਅੱਖ ਹਮੇਸ਼ਾ ਸਾਫ਼ ਹੋਵੇ, ਸਾਡੀ ਅੱਖ ਕਦੀ ਵੀ ਬੁਰੀ ਨਜ਼ਰ ਵੱਲ ਨਾ ਜਾਵੇ, ਬੁਰੀ ਚੀਜ਼ ਵੱਲ ਨਾ ਦੇਖਿਆ ਜਾਵੇ ਤੇ ਹਮੇਸ਼ਾ ਉਸ ਪਰਮਾਤਮਾ ਮੂਹਰੇ ਦਰਬਾਰ ਤੇ ਜਾ ਕੇ ਉਸ ਪਰਮਾਤਮਾ ਮੂਹਰੇ ਨੇਕ ਤੇ ਜਾਇਜ਼ ਦੁਆ ਕੀਤੀ ਜਾਵੇ, ਹਮੇਸ਼ਾ ਸਰਬੱਤ ਦਾ ਭਲਾ ਮੰਗਿਆ ਜਾਵੇ, ਕਿਸੇ ਦਾ ਕਦੀ ਬੁਰਾ ਨਹੀਂ ਮੰਗਣਾ ਚਾਹੀਦਾ। ਦੋਸਤੋ, ਅਸੀਂ ਕਿਸੇ ਵੀ ਦਰਬਾਰ ਜਾਂਦੇ ਹਾਂ, ਕਿਸੇ ਵੀ ਪੀਰਾਂ ਫਕੀਰਾਂ ਦੇ, ਕਿਸੇ ਵੀ ਧਾਰਮਿਕ ਸਥਾਨ ਜਾਂਦੇ, ਸਾਨੂੰ ਕਦੀ ਵੀ ਕਿਸੇ ਦਾ ਬੁਰਾ ਨਾ ਮੰਗਿਓ ਜੀ। ਹਮੇਸ਼ਾ ਜਿੱਥੇ ਵੀ ਤੁਸੀਂ ਮੰਨਦੇ ਹੋ, ਜਿੰਨੇ ਵੀ ਗੁਰੂ ਪੀਰ ਫਕੀਰ ਨੂੰ ਤੁਸੀਂ ਮੰਨਦੇ ਹੋ, ਹਮੇਸ਼ਾ ਸਰਬੱਤ ਦਾ ਭਲਾ ਮੰਗੇ ਮੰਗਣਾ ਚਾਹੀਦਾ ਹੈ। ਵੀਰਵਾਰ ਦੇ ਦਿਨ ਦਰਬਾਰ ਤੇ ਸੇਵਾ ਕਰਨੀ ਚਾਹੀਦੀ ਹੈ, ਚਿਰਾਗ ਕਰਨਾ ਚਾਹੀਦਾ ਹੈ। ਉਸ ਮਾਲਕ ਮੂਹਰੇ ਨੇਕ ਤੇ ਜਾਇਜ਼ ਦੁਆਵਾਂ ਕਰਨੀਆਂ ਚਾਹੀਦੀਆਂ ਨੇ, ਆਪਣੇ ਦਿਲ ਦੀਆਂ ਗੱਲਾਂ ਸਾਂਝੀਆਂ ਕਰਨੀਆਂ ਚਾਹੀਦੀਆਂ ਨੇ। ਤੇ ਦੋਸਤੋ, ਸਾਰਿਆਂ ਨੂੰ ਜੇਠੇ ਵੀਰਵਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਤੇ ਸਾਡੇ ਚੈਨਲ Rabi_gyan channel ਨੂੰ ਜਿਹੜੇ ਜਿਹੜੇ ਲੋਕ ਦੇਖਦੇ ਨੇ, ਜਿਨ੍ਹਾਂ ਜਿਨ੍ਹਾਂ ਲੋਕਾਂ ਦੀ ਪੀਰਾਂ ਫਕੀਰਾਂ ਨੂੰ ਮੰਨਦੇ ਨੇ, ਉਹਨਾਂ ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਸਾਰਿਆਂ ਨੂੰ ਜੈ ਪੀਰਾਂ ਦੀ ਦੋਸਤੋ।